ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਦਿਵਸੁ ਰਾਤਿ ਦੁਇ ਦਾਈ ਦਾਇਆ ਖੇਲੈ ਸਗਲ ਜਗਤੁ। ਸਾਧ ਸੰਗਤ, ਇਹ ਜੋ ਤੁਸੀਂ ਦੇਖ ਰਹੇ ਹੋ ਇੱਕ ਪੁਰਾਤਨ ਖੂਹ ਹੈ, ਜਿਸ ਨੂੰ ਕਿ ਬਹੁਤ ਸਾਲ ਹੋ ਗਏ ਬਿਨਾਂ ਵਰਤਿਆਂ ਇਸ ਤਰ੍ਹਾਂ ਹੀ ਪਿਆ ਸੀ, ਜੋ ਕਿ ਸਾਡੀ ਜ਼ਮੀਨ ਦੇ ਵਿੱਚ ਆਉਂਦਾ ਸੀ। ਅਤੇ ਮੇਰੇ ਮਨ ਵਿੱਚ ਆਇਆ ਕਿ ਕਿਉਂ ਨਾ ਇਸ ਨੂੰ ਦੁਬਾਰਾ ਸੁਰਜੀਤ ਕਰਨ ਲਈ, ਦੁਬਾਰਾ ਇਹਨੂੰ ਰਿਵਾਈਵ ਕਰਨ ਲਈ ਸੇਵਾ ਚਲਾਈ ਜਾਵੇ। ਸੋ ਦਾਸ ਵੱਲੋਂ ਪਹਿਲਾ ਉਪਰਾਲਾ ਆਪਣੇ ਹੀ ਘਰ ਤੋਂ, ਆਪਣੀ ਜ਼ਮੀਨ ਤੋਂ, ਪਿੰਡ ਝਾਂਪਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕੀਤਾ ਗਿਆ ਹੈ।
ਪਾਣੀ ਦਾ ਹੈਗਾ
ਅਤੇ ਇਹ ਪੁਰਾਤਨ ਜੋ ਦਿੱਖ ਸੀ, ਜੋ ਕਿ ਬਹੁਤ ਡੂੰਘਾ ਸੀ, ਅਤੇ ਹੁਣ ਉਹਦੀ ਦੁਬਾਰਾ ਜਿਹੜੀ ਦਿੱਖ ਹੈ ਤੁਸੀਂ ਦੇਖੋਗੇ। ਅਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਇੱਥੇ ਆਲੇ ਦੁਆਲੇ ਸਾਫ਼ ਸਫਾਈਆਂ ਕਰਕੇ ਅਤੇ ਹਲਟ ਲਾ ਕੇ ਇਸ ਨੂੰ ਇੱਕ ਪੁਰਾਤਨ ਦਿੱਖ ਦੇਵਾਂਗੇ, ਜਦੋਂ ਕਿ ਲੋਕ ਆ ਕੇ ਵੇਖਣਗੇ ਕਿ ਹਾਂ, ਇਹ ਪੁਰਾਤਨ ਜਿਹੜਾ ਸੱਭਿਆਚਾਰ ਪਿੰਡ ਝਾਂਪਰ ਦੇ ਵਿੱਚ ਸੰਭਾਲ ਕੇ ਰੱਖਿਆ ਹੋਇਆ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਆਪਣੇ ਜਿਹੜੇ ਪੁਰਾਤਨ ਸਰੋਤ ਹਨ ਉਹਨਾਂ ਨੂੰ ਮੁੜ ਰਿਵਾਈਵ ਕਰੋ, ਸਰੋਤ ਨੂੰ ਠੀਕ ਕਰੋ, ਟੋਭੇ ਨਾਲੇ ਜੋ ਗੰਦੇ ਪਏ ਹਨ ਉਹਨਾਂ ਦੀਆਂ ਸਫਾਈਆਂ ਕਰਵਾਓ, ਅਤੇ ਤਾਂ ਜੋ ਵਾਤਾਵਰਨ ਵਧੀਆ ਹੋ ਸਕੇ, ਪਾਣੀ ਪਵਿੱਤਰ ਹੋ ਸਕੇ, ਤਾਂ ਹੀ ਅਸੀਂ ਗੁਰੂ ਸਾਹਿਬ ਦੇ ਜਿਹੜੇ ਅਕੀਦੇ 'ਤੇ ਪੂਰੇ ਉਤਰਾਂਗੇ। ਨਾਲੇ ਕਹਿੰਦੇ ਹਨ ਕਿ ਪਾਣੀ ਵੈਸੇ ਹੀ ਖਵਾਜਾ ਜੀ ਹੁੰਦੇ ਹਨ, ਜੇਕਰ ਉਹੀ ਖੁਸ਼ ਰਹਿਣਗੇ ਤਾਂ ਸਾਨੂੰ ਸਿਹਤਾਂ ਵੀ ਠੀਕ ਰੱਖਣਗੇ ਅਤੇ ਪਾਣੀ ਵਧੀਆ ਮਿਲੇਗਾ। ਤਾਂ ਜੇਕਰ ਉਹੀ ਨਾਰਾਜ਼ ਹੋ ਗਏ ਜਿਹਦੇ ਵਿੱਚ ਅਸੀਂ ਗੰਦ ਸੁੱਟਦੇ ਹਾਂ, ਤਾਂ ਫਿਰ ਆਪਾਂ ਕਿੱਥੋਂ ਠੀਕ ਹੋ ਸਕਦੇ ਹਾਂ। ਸੋ ਦਾਸ ਦੀ ਇਹ ਧਾਰਨਾ ਸੀ। ਸੋ ਜਿੰਨੀ ਕੁ ਦਾ ਮਹਾਰਾਜ ਨੇ ਕਿਰਪਾ ਕੀਤੀ ਹੈ, ਇਸ ਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਖੂਹ ਹੋਰ ਹੈ ਸਾਡੇ ਬਹੁਤ ਵੱਡਾ, ਫਿਰ ਉਸ ਦੀ ਸਫਾਈ ਕਰਾ ਕੇ ਉੱਪਰ ਮੌਣ ਅਤੇ ਉੱਪਰ ਜਾਲ ਵਿਛਾਇਆ ਜਾਊਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਵਧੀਆ ਜਿੱਥੇ ਜਿੱਥੇ ਖੂਹ ਮਿਲਣਗੇ, ਆਪਾਂ ਜਾ ਕੇ ਉਹਨਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ।
ਪਾਣੀ ਦਾ ਹੈਗਾ।
ਤੁਸੀਂ ਜੇਕਰ ਯੋਗਦਾਨ ਪਾਉਣਾ ਚਾਹੁੰਦੇ ਹੋਏ ਦਾਸ ਨੂੰ ਸੰਪਰਕ ਕਰ ਲਿਓ। ਪਿੰਡ ਝਾਂਪਰ ਦਾ ਮੇਰਾ ਫੋਨ ਨੰਬਰ ਵੀ ਹੈਗਾ ਅਤੇ ਮੈਂ ਨਾਲ ਭੇਜ ਦਾਂਗਾ। ਅਤੇ ਹੋਰ ਵੀ ਜੇ ਕੋਈ ਸੁਝਾਅ ਦੇਣਾ ਜ਼ਰੂਰ ਦੱਸਿਓ ਕਿਵੇਂ ਲੱਗਿਆ ਇਹ ਉਪਰਾਲਾ। ਹੁਣ ਵੇਖੋ ਇਹ ਖੂਹ ਇੱਦਾਂ ਲੱਗਣ ਲੱਗ ਗਿਆ ਅਤੇ ਪੂਰੀ ਸਫਾਈ ਹੋ ਜਾਣੀ ਹੈ, ਪੂਰਾ ਸੋਹਣਾ ਲੱਗੂਗਾ ਇਹ। ਅਤੇ ਐਤਵਾਰ ਸੀ ਕੱਲ੍ਹ, ਸੋ ਐਤਵਾਰ ਨੂੰ ਫਿਰ ਉਹ ਜਿਹੜੇ ਚੌਲ ਵੀ ਕਰਦੇ ਹਨ ਅਤੇ ਉੱਥੇ ਜਿਹੜਾ ਚਿਰਾਗ ਵੀ ਲਾਇਆ ਉਹਨਾਂ ਨੇ, ਅਤੇ ਸੇਵਾ ਵਾਂਗੂ ਚਲੋ ਵੀ ਭਾਵੇਂ ਕਿ ਸਾਡਾ ਧਰਮ ਨਹੀਂ, ਪਰ ਇੱਕ ਉਸ ਨੂੰ ਦਿੱਖ ਦਿੱਤੀ ਹੈ ਨਵੀਂ ਅਤੇ ਸੋਹਣਾ ਲੱਗਿਆ ਤਾਂ ਜ਼ਰੂਰ ਆਪਾਂ ਕਮੈਂਟ ਕਰਿਓ। ਬਾਕੀ ਆਪਾਂ ਪੰਜਾਬ ਨੂੰ ਬਚਾਈਏ, ਵਾਤਾਵਰਨ ਨੂੰ ਬਚਾਈਏ ਅਤੇ ਸੋਹਣਾ ਵਾਤਾਵਰਨ ਸਿਰਜੀਏ। ਜਿੱਥੇ ਤੱਕ ਹੋ ਸਕੇ ਆਪਣੇ ਵੱਲੋਂ ਕੋਈ ਨਾ ਕੋਈ ਉਪਰਾਲਾ ਕਰਦੇ ਰਹੀਏ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਯਾਦ ਰੱਖਣ ਕਿ ਬੰਦੇ ਆਏ ਸੀ, ਕੋਈ ਨਵਾਂ ਕੰਮ ਕਰਕੇ ਗਏ ਸੀ। ਅਤੇ ਦੁਨੀਆ ਨੇ ਨਿੰਦਦੇ 'ਤੇ ਵੀ ਰਹਿਣਾ, ਜੇਕਰ ਤੁਹਾਡੀ ਸ਼ਲਾਘਾ ਹੋਏਗੀ ਤਾਂ ਤੁਹਾਡੀ ਵਧੀਆ ਲੱਗੇਗਾ ਕਿ ਹਾਂ ਵੀ ਤੁਸੀਂ ਕੁਝ ਕਰਕੇ ਗਏ ਆ। ਸੋ ਇਹ ਇਸ ਵੇਲੇ ਇਹਦੀ ਫਾਈਨਲ ਦੇ ਦਿੱਖ ਹੈਗੀ ਹੈ।
ਤੇ ਕਿਵੇਂ ਦਾ ਲੱਗਿਆ ਪ੍ਰੋਗਰਾਮ ਤੇ ਜ਼ਰੂਰ ਆਪਣੇ ਕਮੈਂਟ ਦੱਸਿਓ। ਤੇ ਪਹਿਲਾਂ ਜਿਹੜੀ ਹਾਲਾਤ ਸੀਗੀ ਤੇ ਹੁਣ ਦੇ ਹਾਲਾਤ ਹੈ, ਉਹ ਵੇਖੋ। ਇਸ ਤਰ੍ਹਾਂ ਹੀ ਟੋਭਿਆਂ ਦੇ ਵਿੱਚ ਵੀ ਜੋ ਗੰਦਗੀ ਪਈ ਹੋਈ ਹੈ, ਉਸ ਨੂੰ ਵੀ ਠੀਕ ਕਰਨ ਦੇ ਬਾਰੇ ਉਪਰਾਲੇ ਕਰੀਏ, ਤਾਂ ਹੀ ਸਾਡਾ ਜਿਹੜਾ ਵਾਤਾਵਰਨ ਵਧੀਆ ਹੋਏਗਾ, ਡਾਕਟਰਾਂ ਤੋਂ ਬਚਾਅ ਹੋ, ਦਵਾਈਆਂ ਤੋਂ ਬਚਾਅ ਹੋ। ਸੋ ਵੱਧ ਤੋਂ ਵੱਧ ਸਫਾਈ ਰੱਖੋ, ਪਾਣੀ ਨੂੰ ਪਵਿੱਤਰ ਰੱਖੋ, ਹਵਾ ਨੂੰ ਪਵਿੱਤਰ ਰੱਖੋ। ਬਾਕੀ ਚੀਜ਼ਾਂ ਗੁਰੂ ਮਹਾਰਾਜ ਆਪੇ ਹੀ ਸਭ ਨੂੰ ਪ੍ਰਦਾਨ ਕਰਦੇ ਰਹਿੰਦੇ ਹਨ। ਜ਼ਰੂਰ ਆਪਣੇ ਆਪਣੇ ਕਮੈਂਟ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਿਰਪਾ ਕਰੋ।